ਸੰਦੀਪ ਸਿੰਘ ਆਪ ਜੀ ਬੋਲਣਾ ਭਾਈ ਜੀ ਕੀ ਕੰਮ ਕਰਦੇ ਹੋ ਭਾਈ ਤੁਹਾਡਾ ਡੋਮਨਿਕ ਸਟੋਰ ਹੈ ਭਾਈ ਜੀ ਇਹਨਾ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਤੇ ਪੀਜੇ ਵਿੱਚੋਂ ਵਾਲ ਨਿਕਲਿਆ ਮਾਮਲਾ ਕੀ ਹੈ ਭਾਈ ਤੁਸੀਂ ਆਪ ਦੇਖ ਸਕਦੇ ਆ ਜਿਹੜਾ ਜਿਹੜਾ ਵਾਲ ਆ ਨਾ ਉਹ ਨੈਪਕਿਨ ਦੇ ਉੱਪਰ ਪਿਆ ਹੋਇਆ ਅੜ ਗਿਆ ਪਹਿਲੀ ਗੱਲ ਤਾਂ ਪੀਜ਼ਾ ਓਵਨ 'ਚ ਬਣਦਾ ਠੀਕ ਆ ਓਵਨ ਦਾ ਟੈਂਪਰੇਚਰ 400 ਡਿਗਰੀ ਆ ਵਾਲ ਰਹਿ ਨਹੀਂ ਸਕਦਾ ਜਿਆ ਬਾਕੀ ਦੂਜੀ ਗੱਲ ਇਹ ਆ ਵੀ ਸਾਡੇ ਸਾਰੇ ਬੰਦਿਆਂ ਦੇ ਕਿਰਪਾ ਪਾਈ ਹੁੰਦੀਆਂ ਹਨ ਪ੍ਰੋਪਰ ਦੁਕਾਨ ਪ੍ਰੋਪਰ ਸਾਫ਼ ਸੋਈ ਨਾ ਕੰਮ ਕਰੀਦਾਰੀ ਗਈ ਕਿਉਂਕਿ ਹੁਣ ਪਤਾ ਨਹੀਂ ਕਸਟਮਰ ਨੂੰ ਪਹਿਲਾਂ ਬੈਂਸ ਹੋਈ ਐ ਵੀ ਕਹਿੰਦਾ ਵੈਜੀਟੇਬਲ ਘਟਿਆ ਠੀਕ ਆ ਕੋਲਡ ਡਰਿੰਕ ਗਰਮ ਐ ਠੀਕ ਆ ਅੱਧੀ ਕੋਲਡ ਡਰਿੰਕ ਬਿਲੀ ਮੁੰਡੇ ਨੇ ਫੇਰ ਦਮੀ ਲਿਆ ਕੇ ਦਿੱਤੀ ਕੋਲਡ ਡਰਿੰਕ ਠੀਕ ਆ ਫੇਰ ਬਾਅਦ ਚੋਂ ਸਾਰਾ ਆਰਡਰ ਖਾ ਲਿਆ ਲਾਸਟ ਸਲਾਈਸ ਤੇ ਕਹਿੰਦੇ ਵਾਲ ਆ ਠੀਕ ਆ ਜਿਹੜਾ ਵਾਲ ਪਿਆ ਆ ਨੈਪਕਿਨ ਦੇ ਉੱਪਰ ਪਿਆ ਆ ਕੀ ਪਤਾ ਉਹਨਾਂ ਦਾ ਡਿੱਗਾ ਹੋਵੇ ਠੀਕ ਆ ਜੀ ਜੇ ਸਾਡਾ ਹੋਂਦਾ 400 ਡਿਗਰੀ ਦਾ ਟੈਂਪਰੇਚਰ ਆ ਵਾਲ ਰਹਿ ਨਹੀਂ ਸਕਦਾ ਉਹ ਵਿੱਚ ਕਿੰਨੇ ਲੋਕ ਆਏ ਸੀ ਭਾਜੀ ਤੇ ਦੋ ਜਣੇ ਸੀਗੇ ਮੈਂ ਤਾਂ ਹੈ ਨਹੀਂ ਸੀ ਐਕਚੁਅਲੀ ਠੀਕ ਆ ਦੋ ਜਣੇ ਸੀਗੇ ਉਨੇ ਗੱਲ ਕੀਤੀ ਬਹੁਤ ਪਿਆਰ ਨਾਲ ਗੱਲ ਕੀਤੀ ਵੀ ਸਰ ਇਦਾਂ ਇਦਾਂ ਉਹਨੇ ਫੇਰ ਵੀ ਕਿਹਾ ਸਰ ਸੌਰੀ ਚਲੋ ਜੇ ਤੁਹਾਨੂੰ ਲੱਗਦਾ ਐ ਮੈਂ ਤੁਹਾਨੂੰ ਨਵਾਂ ਬਣਾ ਦਿੰਦਾ ਉਹ ਕਸਟਮਰ ਦਾ ਬਸ ਪਤਾ ਨਹੀਂ ਕੀ ਉਹਦੇ ਮਨ ਚ ਕੀ ਸੀ ਗਿਆ ਜੀ ਪਹਿਲਾਂ ਵੀ ਆਉਂਦਾ ਸੀ ਇਹਦੇ ਵਿੱਚ ਟੱਕਰ ਇਹ ਰੈਗੂਲਰ ਕਸਟਮਰ ਹੈ ਜੀ ਆ ਯਾਰ ਕੋਈ ਪਿਛੀ ਪਿਛਲਾ ਮੀਂਹ ਵਜਾ ਨਾਲ ਜੀ ਕਿਉਂ ਕਿ ਇੱਦਾਂ ਤੁਹਾਡਾ ਕੀਤਾ ਨਾਲ ਕੋਈ ਕੋਈ ਪਤਾ ਨਹੀਂ ਹੁਣ ਕੀ ਸਿਸਟਮ ਐ ਵੀ ਬਦਨਾਮ ਕਰਨਾ ਕਿੱਦਾਂ ਐ ਵੀ ਇਹ ਪੀਜਾ ਤੇ ਵਾਲ ਸਾਡੇ ਜਿਹੜੀ ਵੀਡੀਓ ਮੈਨ ਤੇ ਫੋਟੋ ਬਾਇਓਲੋਜੀ ਆ ਸਾਰੀ ਫੇਕ ਹੈ ਫੇਕ ਹੈ ਭਾਈਆਂ ਸਾਰਾ ਸਿਸਟਮ ਮੈਂ ਮੰਨਦਾ ਆ ਵੀ ਵਾਲ ਉਹਦਾ ਵੀ ਲੱਗ ਸਕਦਾ ਜੀਆ ਹੁਣ ਉਹ ਮੈਂ ਕੈਮਰਾ ਚੈੱਕ ਕੀਤਾ ਬਾਰ ਬਾਲੇ ਸਿਰ ਤੇ ਹੱਥ ਮਾਰ ਦੇਣੀਆਂ ਕਰਕੇ ਆ ਵਾਲ ਲੱਗ ਸਕਦਾ ਉਹਨਾਂ ਦਾ ਵੀ ਆ ਸੀਸੀਟੀਵੀ ਪੁੱਢਾ ਜਾ ਗਈ ਹੈ ਨਾ ਭਾਈ ਅਮਨ ਦਿਖਾ ਦੂੰਗਾ ਅਸੀਂ ਤੇ ਮੁੰਡਾ